ਲਓ ਵੀ ਮਿੱਤਰੋ, ਜਿੰਨੇ ਕ ਟਰੈਕਟਰ ਤੁਸੀਂ ਵੇਖ ਰਹੇ ਹੋ ਨਾ, ਜਿਹੜੇ ਆ ਤੁਹਾਡੇ ਸਾਹਮਣੇ ਖੜੇ ਨੇ, ਇਹ ਟਰੈਕਟਰ ਸਾਰੇ ਪੰਜਾਬ ਨੰਬਰ ਨੇ। ਬਿਲਕੁਲ ਵਾਜਬ ਰੇਟਾਂ ਦੇ ਵਿੱਚ ਇਹ ਟਰੈਕਟਰ ਤੁਹਾਡੇ ਘਰਾਂ ਤੱਕ ਪਹੁੰਚਾਉਣੇ ਆ। ਅੱਜ ਨਾ ਪਿੰਡ ਮੈਂ ਫਰਵਾਹੀ ਦੇ ਵਿੱਚ ਪਹੁੰਚਿਆ ਹੋਇਆ। ਇਹ ਫਰਵਾਹੀ ਪਿੰਡ ਬਰਨਾਲੇ ਦੇ ਬਿਲਕੁਲ ਲਾਗੇ ਪੈ ਜਾਂਦਾ। ਅੱਜ ਬਾਈ ਗੁਰਪਾਲ ਦੇ ਘਰੇ ਪਹੁੰਚੇ ਆ। ਜਿਹੜਾ ਵੀ ਤੁਸੀਂ ਵੇਖ ਰਹੇ ਹੋ ਟਰੈਕਟਰ, ਜਿਵੇਂ ਇਹ 5245 ਖੜਾ ਹੈ, ਇਧਰਲੇ ਪਾਸੇ 855 ਖੜਾ ਹੈ, ਆਹ ਵੀ 855 ਹੈ, ਉਹ 744 ਸਵਰਾਜ ਖੜਾ ਤੇ ਉਹ ਖੜਾ 750 DI Sonalika. Rate ਕੱਲੇ ਕੱਲੇ ਦਾ ਦੱਸਾਂਗੇ। ਮੈਂ ਤੁਹਾਨੂੰ ਸਾਰਿਆਂ ਨੂੰ ਕਹਿ ਦਿੰਦਾ ਵੀ ਵੀਡੀਓ ਥੋੜੀ ਜਿਹੀ ਸ਼ੇਅਰ ਕਰ ਦਿਓ, ਕਿਉਂਕਿ ਜਿਹੜਾ ਵੀ ਟਰੈਕਟਰ ਇਹ ਵੀਡੀਓ ਦੇ ਵਿੱਚ ਹੋਊਗਾ ਨਾ ਅੱਜ, ਇਹ ਮੁੜ ਕੇ ਦੇਖਣਾ ਨਹੀਂ ਚਾਹੀਦਾ, ਤੁਹਾਡੇ ਘਰਾਂ 'ਚ ਆਉਣਾ ਚਾਹੀਦਾ। ਤੇ ਡਿਸਕਾਊਂਟ ਆਪਣੀ ਮਰਜ਼ੀ ਦੇ ਕਰ ਦੇਣੇ ਆ। ਕੱਲੇ ਕੱਲੇ ਦੀ ਡਿਟੇਲ ਹੁਣ ਆਪਾਂ ਗੁਰਪਾਲ ਤੋਂ ਪੁੱਛਾਂਗੇ ਵੀ ਸੋਨਾਲੀਕਾ ਕੀ ਮਾਡਲ ਹੈ ਤੇ ਇਧਰਲਾ ਮੈਸੀ ਕੀ ਮਾਡਲ ਹੈ ਤੇ ਜਿਹੜੇ ਆ ਖੜੇ ਨੇ ਕੀ ਮਾਡਲ ਨੇ, ਕਿੰਨੇ ਚ ਦੇਣੇ ਆ। ਕੀ ਹਾਲ ਨੇ?
ਵਧੀਆ ਬਾਈ।
ਗੁਰਪਾਲ ਠੀਕ ਆ?
ਠੀਕ ਠਾਕ ਵੀਰੇ।
ਤੇ ਟਰੈਕਟਰ ਪੰਜ ਨੇ ਆਪਣੇ ਲਵੇ, ਤਿੰਨਾਂ ਦੇ ਪੰਜਾਬ ਨੰਬਰ ਹੀ ਨੇ।
ਹਾਂਜੀ ਜੀ। ਸਾਰੇ ਪੰਜਾਬ।
ਤੇ ਆਪਾਂ ਸ਼ੁਰੂਆਤ ਕਿਹੜੇ ਤੋਂ ਕਰੀਏ?
ਜਿਹੜੇ ਤੋਂ ਮਰਜ਼ੀ ਕਰ ਲਓ।
ਰੇਟ ਇਹ ਜੇ ਦੇ ਦੀ ਵੀ ਮਤਲਬ ਪਹਿਲਾ ਫੋਨ ਆਵੇ ਤੇ ਪਹਿਲਾ ਗਾਹਕ ਆਵੇ ਲੈ ਜੀ।
ਬਸ ਠੀਕ ਹੈ।
ਠੀਕ ਆ, ਉਹ ਤੋਂ ਆ ਜਾ ਫਿਰ 5245 ਤੋਂ, ਅਸੀਂ ਤੋਂ ਕਰਦੇ ਆ ਸ਼ੁਰੂਆਤ।
ਉਹ ਤੋਂ ਆ ਜਾ।
ਮਹਾ ਮਹਾਨ ਹੈ ਮੈਸੀ 5245, ਕਿੰਨਾ ਮਾਡਲ ਹੈ ਪਹਿਲਾਂ ਤਾਂ ਇਹ ਦੱਸੋ।
ਹਾਂਜੀ। 2009 ਜੀ।
2009 ਮਾਡਲ ਹੈ, ਨੰਬਰ ਪੰਜਾਬ ਹੈ, ਸਾਰਾ ਓਰੀਜਨਲ ਹੈ।
ਸਾਰਾ ਓਰੀਜਨਲ ਹੈ। ਪਹਿਲੇ ਨਾਂ ਹੈ।
ਅੱਛਾ, ਫਸਟ ਪਾਰਟੀ ਹੈ। ਗਾਰੰਟੀ ਕਿੰਨੀ ਕਾ ਵੀ ਟਰੈਕਟਰ ਦੀ ਪਹਿਲਾਂ ਤਾਂ ਇਹ ਦੱਸ।
ਫੁੱਲ ਗਾਰੰਟੀ ਹੈ ਸਾਰੀ।
ਫੁੱਲ ਗਾਰੰਟੀ ਆ।
ਫੁੱਲ ਜਮਾ।
ਧਰਮੇ ਟਾਇਰ ਤਾਂ ਪਵਾਉਣ ਦੀ ਲੋੜ ਨਹੀਂ ਓਏ, ਚਾਰੇ ਤਾਂ ਟਾਇਰ ਨਵੇਂ ਨੇ, ਮੂਹਰਲੇ ਤਾਂ ਜਮੀ ਨਵੇਂ ਨੇ MRF ਦੇ ਤੇ ਮਗਰਲੇ ਨਵਿਆਂ ਵਰਗੇ ਨੇ।
ਚਾਰੇ ਨਵੇਂ ਨੇ। ਹਾਂ।
ਵੇਟ ਟਰੈਕਟਰ ਨੂੰ ਲੱਗਿਆ ਹੋਇਆ, 9 ਮਾਡਲ ਹੈ। ਤੇ ਮੈਨੂੰ ਇਹ ਦੱਸੀ ਬਈ ਇਹ ਕਿੰਨੀ ਹਾਰਸ ਪਾਵਰ ਚ ਆ ਜਾਂਦਾ ਹੈ?
ਇਹ 50 ਚ।
50 ਚ ਆ ਜਾਂਦਾ।
ਹਾਂ ਜੀ।
ਓਕੇ, ਤੇ ਹੁਣ ਮੈਨੂੰ ਐ ਦੱਸੋ ਇਹ ਟਰੈਕਟਰ ਦੀ ਡਿਮਾਂਡ ਕੀ ਰੱਖੀ ਆ?
ਡਿਮਾਂਡ ਤਾਂ 3 ਲੱਖ ਕਰਦੇ ਆ।
3 ਲੱਖ ਕਰਦੇ ਹੋ, ਛੱਡਣਾ ਕਿੰਨੇ ਦਾ?
ਹਾਂ ਜੀ।
ਜਮਾ ਲਾਸਟ ਵਾਲਾ ਰੇਟ
ਇਹ ਦੇ ਦਾਂਗੇ 280 ਦਾ।
2,80,000 ਦਾ।
ਹਾਂ ਜੀ।
ਹੋਰ ਘਟਾ ਦੇ,
ਹੋਰ ਕਰ ਦਾਂਗੇ ਮਾਨਤਾਨ।
ਕਿੰਨਾ ਕੁ ਕਰ ਦੇਗਾ?
5000 ਹੋਰ ਕਰ ਦਾਂਗੇ।
ਵੀ ਪੌਣੇ ਦਾ ਪੰਜ ਮੈਂ ਚੱਕ ਦਿੰਦਾ, 70 ਦਾ ਹੋਊ ਯਾਰ ਬਸ, ਠੀਕ ਹੈ ਨਾ?
ਹਾਂ। ਮਾਨ ਚੱਕ
ਆਜੋ ਮਿੱਤਰੋ, ਜੇ ਕਿਸੇ ਸੱਜਣ ਨੇ ਖਰੀਦਣਾ 2,70,000 ਦਾ, 9 ਮਾਡਲ ਮੈਸੀ, ਪੰਜਾਬ ਨੰਬਰ 5245।
ਦੇ ਦਾਂਗੇ। 9 ਆ ਜੀ।
ਤੇ ਜਿਹੜਾ ਆਹ ਖੜਾ 855 ਹੁਣ ਆਹ ਦੱਸ।
52। ਇਹ 12 ਮਾਡਲ ਹੈ ਜੀ।
2012 ਮਾਡਲ, ਓਕੇ, ਡਬਲ ਪੰਪ ਚ ਹੈ ਇਹ, ਠੀਕ ਆ, 2 ਸਪੀਡ ਚ, 14 ਦੇ ਟਾਇਰਾਂ ਵਾਲਾ ਹਨਾ।
ਹਾਂ ਜੀ। ਡਬਲ ਪੰਪ ਹੈ। 14 ਦੇ ਟਾਇਰਾਂ ਵਾਲਾ।
ਤੇ ਮੈਨੂੰ ਇਹ ਦੱਸਿਓ, ਨੰਬਰ ਇਹਦਾ ਵੀ ਪੰਜਾਬ ਦਾ, ਕੰਡੀਸ਼ਨ ਤਾਂ ਓਰੀਜਨਲ ਹੀ ਆ, ਚੱਲ ਚਲਾਵੇ ਤਾਂ ਕਿਵੇਂ ਆ?
ਪੰਜਾਬ ਓਰੀਜਨਲ ਹੀ ਹੈ। ਪੂਰਾ ਵਧੀਆ।
ਪੂਰਾ ਘੈਂਟ ਹੈ।
ਹੂੰ।
ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਹੈ ਇਹਦੀ?
ਟਾਇਰ ਹੈਗੇ 70 75 ਪੈਸੇ।
70 75 ਪੈਸੇ ਟਾਇਰ ਹੈਗੇ ਆ, ਪਾਵਰ ਸਟੀਅਰਿੰਗ ਵਾਲਾ ਹੈ, ਚਾਰ ਸਟਾਰਾਂ ਚ ਰਿਵਰਸ ਵੀਡੀਓ ਆ ਗਿਆ।
ਹੂੰ। ਪਾਵਰ ਸਟੀਅਰਿੰਗ, ਡਬਲ ਪੰਪ। ਹਾਂ ਜੀ।
ਤੇ ਕੀ ਡਿਮਾਂਡ ਰੱਖਤੀ ਇਹਦੀ?
ਇਹ ਵੀ ਦੇ ਦਾਂਗੇ 380 ਦਾ।
3,80,000 ਦਾ।
ਦੇ ਦਾਂਗੇ।
ਲਾਸਟ ਜੇ ਤੇ ਆ ਜਾ, ਜਮਾ ਜਾਇਜ਼ ਤੇ ਆ ਜਾ, 75 ਤੋਂ ਵੀ ਹੇਠਾਂ ਆ ਜਾ,
ਪੰਜ ਹੋਰ ਚੱਕ ਦਾਂਗੇ, 75 ਦਾ ਦੇ ਦਾਂਗੇ। ਹੋਰ ਤੂੰ ਕਰ ਦੇ ਕੀ ਕਰਨਾ।
65 ਦਾ ਹੋਊਗਾ, ਠੀਕ ਆ।
ਚੱਲ ਕਹਿ ਤਾਂ ਦੇ ਦਾਂਗੇ।
ਆ ਜਾਓ ਕਰਾ, 65 ਦਾ ਦਵਾਵਾਂਗੇ। ਜਿਹੜਾ ਆਹ ਖੜਾ ਵੀ, ਆਹ ਕਿੰਨਾ ਮਾਡਲ ਹੈ?
ਇਹ 9 ਮਾਡਲ ਹੈ ਜੀ।
9 ਮਾਡਲ।
ਹਾਂ ਜੀ।
ਧਰਮੇ ਉਰੇ ਆਊ, ਕਿਰਲੋਸਕਰ ਇੰਜਣ ਚ, ਨੰਬਰ ਇਹਦਾ ਵੀ ਪੰਜਾਬ ਹੈ,
ਕਿਰਲੋਸਕਰ ਇੰਜਣ ਹੈ। ਹਾਂ ਜੀ। ਪੰਜਾਬ ਦੇ ਬਰਨਾਲਾ ਨੰਬਰ ਹੀ ਆ ਤਾਂ।
ਪਾਰਟੀ ਫਸਟ ਹੋ ਫਿਰ ਇਹ ਦੂਜੇ ਥਾਵੇਂ ਨਾਮ ਹੈ।
ਇਹ ਦੂਜੀ। ਹਾਂ ਜੀ।
ਧਰਮੇ ਟਾਇਰਾਂ ਦੀ ਕੰਡੀਸ਼ਨ ਦਿਖਾ, ਮੂਹਰਲਾ ਜੋੜਾ ਤਾਂ ਜਮੀ ਨਵਾਂ, ਮਗਰਲੇ ਕਿੰਨੇ ਕੁ ਪੈਸੇ ਹੋਣੇ ਆ?
ਮੂਹਰਲੇ ਜਮੀ ਨਵੇਂ ਨੇ। ਪਿਛਲੇ ਵੀ ਹੈਗੇ 65 70 ਪੈਸੇ।
ਧਰਮੇ ਰਿਮ ਵੀ ਚੈੱਕ ਕਰਵਾ, ਇੱਧਰ ਵੀ ਆ ਜਾ।
ਸਾਰਾ ਰੀਜਨਲ ਹੈ ਤਾਂ।
ਹੈ ਸਾਰਾ ਓਰੀਜਨਲ ਹੈ, ਨੰਬਰ ਹੀ ਬੜਾ ਘੈਂਟ ਆ, 9955 ਹਨਾ।
ਸਾਰਾ ਰੀਜਨਲ ਹੈ। ਹੂੰ। ਹਾਂ ਜੀ।
ਤੇ ਪੰਜਾਬ ਨੰਬਰ ਹੈ, 9 ਮਾਡਲ ਆ ਬਾਈ।
9 ਜੀ।
ਕੰਡੀਸ਼ਨ ਦਾ ਵੀ ਘੈਂਟ ਹੈ, ਚੱਲ ਚਲਾਵੇ ਦਾ ਵੀ ਘੈਂਟ ਹੈ।
ਪੂਰਾ ਚੰਗਾ, ਪੂਰਾ ਚੰਗਾ।
ਕੀ ਰੇਟ ਰੱਖਦਾ ਟਰੈਕਟਰ ਦਾ?
ਇਹਦਾ 3.5 ਲੱਖ ਕਰਦੇ ਆ।
3.5 ਲੱਖ 9 ਮਾਡਲ ਦਾ?
ਹਾਂਜੀ ਹਾਂਜੀ।
ਵੱਧ ਨਹੀਂ ਮੰਗੀ ਜਾਂਦਾ?
ਟਰੈਕਟਰ ਬੜਾ ਚੰਗਾ ਹੈ।
ਟਰੈਕਟਰ ਤਾਂ ਚੰਗਾ, ਰੇਟ ਵੀ ਚੰਗਾ।
ਘੱਟ ਕਰ ਦਾਂਗੇ, 30 ਦਾ ਦੇ ਦਾਂਗੇ।
ਕਿੰਨਾ ਕੁ ਹੈ?
30 ਦਾ ਦੇ ਦਾਂਗੇ।
30 ਦਾ ਹੈ?
ਹਾਂਜੀ।
ਚੱਕਦਾ ਫਿਰ 3,20,000 ਦਾ ਟਰੈਕਟਰ ਇਹ ਹੋਊ ਅੱਜ ਚੁੱਪ ਕਰਕੇ। ਬਈ ਜਿਹੜਾ ਆਹ ਖੜਾ 44 ਦਾ ਸਵਰਾਜ?
ਇਹ 2002 ਆ ਜੀ।
2002 ਮਾਡਲ,
ਸਾਰਾ ਓਰੀਜਨਲ ਆ ਟਰੈਕਟਰ, ਕਿਤੇ ਵੀ ਕਲਮ ਲੱਗੀ ਹੋਵੇ ਗਰੰਟੀ ਹੈ।
ਸਰ ਮੈਂ ਬਲਾਕ ਦਾ ਚੈੱਕ ਕਰਵਾ, ਇਧਰਲੇ ਪਾਸਿਓਂ ਚੈੱਕ ਕਰਵਾ ਕੇ ਨਾ ਫਿਰ ਇੱਧਰ ਆ ਜਾ।
ਗੇਅਰ ਗੂਰ ਟੂਪਾਂ ਟਾਪਾਂ ਕੁਛ ਨਹੀਂ ਖੁੱਲਿਆ, ਸੀਲਡ ਆ ਸਾਰਾ।
ਅੱਛਾ,
ਹਾਂ ਜੀ, ਮਰਗਾੜ ਦਿਖਾ ਦੇ ਤਾਹਾਂ ਤੋਂ।
2002 ਮਾਡਲ ਕੰਡੀਸ਼ਨ 'ਚ ਪਹਿਲੀ ਵਾਰੀ ਇੰਨਾ ਸਾਫ਼ ਦੇਖਿਆ ਟਰੈਕਟਰ।
ਬੜਾ ਚੰਗਾ ਟਰੈਕਟਰ, ਟੂਪਾਂ ਟਾਪਾਂ ਦਾ ਕੋਈ ਨਟ ਨਹੀਂ ਖੁੱਲਿਆ ਟਰੈਕਟਰ ਦਾ।
ਲਿੰਕਾਂ ਲੁੰਕਾਂ ਦਾ ਵੀ ਚੰਗਾ ਪਿਆ ਨਾ।
ਬੜਾ ਚੰਗਾ ਹੈ। ਮਰਗਾੜ ਵਿੱਚੋਂ ਵੀ ਦਿਖਾ ਦੇ ਚਾਹੇ, ਕਿਤੇ ਉਹ ਨਹੀਂ ਹੈਗਾ ਟਰੈਕਟਰ ਨੂੰ ਭੋਰਾ ਵੀ।
ਧਰਮਿਆ ਕਰਵਾ ਚੈੱਕ ਮਗਰਾੜ ਅੰਦਰੋਂ ਉੱਪਰੋਂ ਦਿਖਾ, ਰਿਮ ਦਿਖਾ। 2002 ਮਾਡਲ ਤੇ ਸੀਲ ਹਾਲੇ ਤੱਕ ਵੀ ਲੱਗੀ ਪਈ ਆ, ਦੇਖ ਲੈ।
ਬੜਾ ਚੰਗਾ ਟਰੈਕਟਰ ਹੈ।
ਉੱਚੇ ਉੱਚੇ ਮਾਡਲਾਂ ਦੇ ਖੁੱਲ ਜਾਂਦੀਆਂ ਨੇ। ਤੇ ਬਈ ਟਾਇਰਾਂ ਦੀ ਕੀ ਕੰਡੀਸ਼ਨ ਹੋਊ ਇਹਦੀ?
ਟਾਇਰ ਹੈਗੇ 80 85 ਪੈਸੇ।
ਚਾਰੇ ਕੰਪਨੀ ਦੇ ਟਾਇਰ ਨੇ ਇਹ।
ਹਾਂ, ਗੁੱਡੀਅਰ ਦੇ।
ਕੰਡੀਸ਼ਨ ਦਾ ਓਰੀਜਨਲ ਹੈ ਇਹ?
ਸਾਰਾ ਓਰੀਜਨਲ ਹੈ।
ਕੀ ਕੀ ਡਿਮਾਂਡ ਰੱਖਦੀ ਇਹਦੀ?
ਇਹਦੀ ਡਿਮਾਂਡ 290 ਹੈ ਜੀ।
2,90,000 2002 ਮਾਡਲ ਦੀ।
ਹਾਂਜੀ ਹਾਂਜੀ।
ਛੱਡਣਾ ਕਿੰਨੇ ਦਾ, ਜਮਾ ਲਾਸਟ ਦੱਸ ਦੇ।
275 ਦਾ।
ਹੋਰ ਹੇਠਾਂ ਆ ਜਾ ਯਾਰ।
ਹੋਰ ਕਰ ਦਾਂਗੇ ਮਾਣ ਤਾਣ।
ਕਿੰਨਾ ਕੁ ਕਰ ਦੇਗਾ? 65 ਦੀ ਕਰ ਦੇਗਾ ਵੀ?
ਹੋਰ ਕਰ ਦਾਂਗੇ।
ਆ ਜਾ ਬਈ ਕਰਾਂ। ਤੇ ਜਿਹੜਾ ਆਹ ਖੜਾ ਸੋਨਾਲੀਕਾ 750,
ਇਹ 2021 ਹੈ ਜੀ। ਇਹ ਵੀ ਬਰਨਾਲਾ ਨੰਬਰ ਹੈ।
ਇਹ ਹੈਗਾ 2021 ਮਾਡਲ,
ਹਾਂਜੀ, ਇਹ ਚੱਲੇ 525 ਘੰਟਾ ਵਾ ਓਰੀਜਨਲ।
ਨੰਬਰ ਪੰਜਾਬ, ਬਰਨਾਲੇ ਦਾ ਨੰਬਰ, ਫਸਟ ਪਾਰਟੀ ਹੈ।
ਬਰਨਾਲਾ। ਪਹਿਲੀ ਪਾਰਟੀ। ਹਾਂਜੀ ਹਾਂਜੀ।
500 ਘੰਟੇ ਚੱਲਿਆ ਟਰੈਕਟਰ, ਬਾਕੀ ਤੇਰਾ ਚੰਗਾ ਯਾਰ।
ਜਮਾਂ ਹੀ ਨਵਾਂ ਟਰੈਕਟਰ ਆ ਦਾ।
ਸਰ ਮੈਂ ਸਾਰਾ ਬਲਾਕ ਤੇ ਕੈਮਰਾ ਮਾਰ ਕੇ ਸੋ ਸਾਰੀ ਦਿਖਾ ਦੇ ਕਰਾ। ਬਰਨਾਲੇ ਦਾ ਨੰਬਰ ਹੈ, ਬਰਨਾਲੇ ਜ਼ਿਲ੍ਹੇ 'ਚ ਹੀ ਖੜਾ। ਗੱਲ ਇਹ ਹੈ ਅਗਲੇ ਟਾਇਰ ਚੇਂਜ ਕੀਤੇ ਹੋਏ ਆ, ਵੱਡੇ ਪਾਏ ਹੋਏ ਆ ਨਾ ਜੇਕੇ ਦੇ।
ਹਾਂ, ਵੱਡੇ ਪਾਏ ਵੇ ਨੇ। ਹਾਂਜੀ।
ਰਿਮਾਂ ਰੁਮਾਂ ਦਾ ਕਰਵਾਈ ਧਰਮੇ ਚੈੱਕ। ਆ ਸਾਰਾ ਬਲਾਕ ਦਿਖਾ, ਪੈਰਦਾਨਾਂ ਤੋਂ ਹਾਲੇ ਤੱਕ ਕਲਰ ਨਹੀਂ ਉਤਰਿਆ ਹੋਇਆ, ਦੇਖ
ਆ ਨਿਕਲ ਦਿਖਾਈ, ਕੱਦੂ ਚ ਵੀ ਨਹੀਂ ਵੜਿਆ ਟਰੈਕਟਰ, ਕੋਈ ਕੋਰ ਨਹੀਂ ਨਿਕਲੀ ਰਿਮ ਦੀ, ਗਰੰਟੀ ਹੈ ਕਿਤੇ ਵੀ ਕਲਮ ਲੱਗੀ ਹੋਵੇ।
ਆ ਕਰਵਾ। ਅੱਛਾ ਜੀ, ਆਹ ਲੈ ਟਿਊਬਾਂ ਦਾ ਕਰਵਾ ਚੈੱਕ, ਦੇਖ ਆ ਦੇਖ ਲੈ, ਕਿਉਂ ਹੋਕਾ ਦਿਖਾ ਲੈ।
ਇਹ ਕੋਰਾਂ ਲਏ ਨੇ, ਅੰਦਰੋਂ ਵੀ ਰਿਮ ਨਵੇਂ ਦੇ ਨਵੇਂ ਪਏ ਨੇ ਜਮਾ, ਲੈਂਕਾਂ ਲੋਂਕਾਂ।
21 ਮਾਡਲ ਚੱਲਿਆ ਕਿੰਨਾ ਤੀ?
525 ਘੰਟਾ ਚੱਲਿਆ ਵਾ।
525 ਘੰਟੇ ਚੱਲਿਆ ਹੋਇਆ 21 ਮਾਡਲ ਟਰੈਕਟਰ।
ਹਾਂਜੀ ਹਾਂਜੀ।
ਤੇ ਆ ਮਗਰਾੜ ਉੱਪਰੋਂ ਦਿਖਾਈ ਬਈ, ਦੇਖ ਸਾਰਾ ਤੇ ਸਾਰਾ ਕਲਰ ਉਦਾਂ ਹੀ ਪਿਆ ਹਨਾ। ਤੇ ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਸਕਦਾ ਜੀ ਕਰਵਾਉਣਾ ਹੋਵੇ?
ਇਹ ਤੇ ਹੋ ਜੂ 4,80,000 ਦਾ।
4,80,000 ਦਾ, 4.75 ਲੱਖ ਦਾ ਲੋਨ ਹੋ ਜੂ।
ਹਾਂਜੀ, ਹੋ ਜੂਗਾ ਜੀ।
ਤੇ ਇਹਦੀ ਡਿਮਾਂਡ ਆਪਣੇ ਕੀ ਰੱਖੀ ਆ?
ਡਿਮਾਂਡ 5.5 ਲੱਖ ਜੀ।
5.5 ਲੱਖ।
ਹਾਂਜੀ।
ਘਰ ਮਾਨਤਾਨ ਖੁੱਲੇ ਦੇਣ ਵਾਲੇ ਚੋਂ ਹੈ 5.35 ਦਾ ਹਿਸਾਬ ਕਿਤਾਬ ਚ ਨਹੀਂ ਆਉਣਾ, 5.25 ਚ ਹੋ ਜੂ।
ਇਹ 35 ਦਾ ਦੇ ਦਾਂਗੇ ਜੀ। 535 ਦਾ। ਸਵਾ ਦੇ ਦਾਂਗੇ।
ਚੱਕੋ ਮਿੱਤਰੋ, ਰੁਪਈਆ 50,000 ਚੱਕ ਲਿਓ ਜੇ ਕਿਸੇ ਸੱਜਣ ਨੇ ਆਹ ਲਿਜਾਣਾ ਨਾ। 21 ਮਾਡਲ ਟਰੈਕਟਰ, 525 ਘੰਟਾ ਚੱਲਿਆ ਹੋਇਆ। ਧਰਮੇ ਭੱਠੀ ਚੈੱਕ ਕਰਵਾ ਇਧਰਲੇ ਪਾਸੇ ਆ ਕੇ। ਸਾਰਾ ਟਰੈਕਟਰ ਕੰਡੀਸ਼ਨ ਦਾ ਘੈਂਟ ਆ, ਪੰਜਾਬ ਨੰਬਰ ਆ, ਫਸਟ ਪਾਰਟੀ ਆ। ਤੇ ਜੇ ਕਿਸੇ ਸੱਜਣ ਨੇ ਖਰੀਦਣਾ, ਬਾਈ ਗੁਰਪਾਲ ਕੋਲੇ ਖੜੇ ਨੇ ਸਾਰੇ ਟਰੈਕਟਰ, ਪਿੰਡ ਬਾਈ ਦਾ ਫਰਵਾਹੀ ਆ। ਤੇ ਮੋਬਾਈਲ ਨੰਬਰ ਆਪਣਾ ਕਿੰਨਾ?
81464 ਜੀ, 17137।
81464 17137 ਹਨਾ।
ਹਾਂਜੀ।
ਤੇ ਕਰੋ ਸੰਪਰਕ ਕਿਤੋਂ ਵੀ ਤੁਸੀਂ ਆਉਣਾ। ਇਹ ਬਰਨਾਲੇ ਤੋਂ ਸਿਰਫ 4 ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈ ਜਾਂਦਾ। ਬਰਨਾਲੇ ਤੋਂ ਜਿਹੜਾ ਲੱਡੇ ਨੂੰ ਰੋਡ ਜਾਂਦਾ ਨਾ, ਉਹਦੇ ਉੱਪਰ ਪਹਿਲਾ ਪਿੰਡ ਫਰਵਾਹੀ ਹੈ। ਤੇ ਨੰਬਰ ਸਕਰੀਨ ਤੇ ਆ, ਕਰੋ ਸੰਪਰਕ ਹੁਣੀ।